ਚ ਉਤਸ਼ਾਹ ਆ, ਇਹ ਤੋਂ ਜ਼ਿਆਦਾ ਵਰਕਰਾਂ 'ਚ ਉਤਸ਼ਾਹ ਆ। ਤੇ ਤੁਹਾਡੇ ਉਤਸ਼ਾਹ ਤੋਂ ਪਤਾ ਲੱਗਦਾ ਕਿ ਆਮ ਲੋਕਾਂ 'ਚ ਵੀ ਬਹੁਤ ਵੱਡਾ ਉਤਸ਼ਾਹ ਹੈ। ਸੋ ਮੈਂ ਅੱਜ ਦੇ ਇਸ ਉਮੀਦਵਾਰ ਨਾਮਾਂਕਣ ਪੱਤਰ ਭਰਨ ਸਮੇਂ ਜਿਹੜੇ ਸਾਡੇ ਵਰਕਰ ਸਾਹਿਬਾਨ, ਆਮ ਲੋਕ, ਸੀਨੀਅਰ ਲੀਡਰ ਸਾਹਿਬਾਨ ਆਏ ਸੀ, ਮੈਂ ਪਹਿਲੀ ਗੱਲ ਤਾਂ ਉਹਨਾਂ ਸਭਨਾਂ ਦਾ ਧੰਨਵਾਦ ਕਰਦਾ। ਅੱਜ ਅਸੀਂ ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਦੰਗਲ ਭਾਰਤ ਦੇ ਵਿੱਚ ਚੱਲ ਰਿਹਾ ਚੋਣਾਂ ਦਾ, ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ। ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਆ ਔਰ ਜਿਹੜੀ ਕਸਮ ਖਾਧੀ ਕਿ ਸੰਵਿਧਾਨ ਦੇ ਅਧਿਕਾਰਾਂ ਦੇ ਰਹਿਤ ਕੀਤੀ ਜਾਊਗੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣ ਜਾਏਗੀ ਔਰ ਨਵੀਂ ਸਰਕਾਰ ਅਸੀਂ ਬਣਾਵਾਂਗੇ।
ਕੁਲਦੀਪ ਧਾਲੀਵਾਲ ਵੱਡਾ ਦਾਅਵਾ ਕਰਦੇ ਨੇ, ਕਹਿੰਦੇ 2 ਲੱਖ ਤੋਂ ਵੀ ਜ਼ਿਆਦਾ 2.5 ਲੱਖ ਲੀਡਰ ਜਿੱਤ ਕੇ ਜਾਵਾਂਗਾ ਅੰਮ੍ਰਿਤਸਰ ਤੋਂ।
ਮੇਰਾ ਖਿਆਲ ਹੈ ਇਹ ਨਜੂਮੀ ਪੁਣਾ ਨਹੀਂ ਕਰਨਾ ਚਾਹੀਦਾ। ਆਪਣੇ ਆਪ ਨੂੰ ਬੰਦੇ ਨੂੰ ਪਤਾ ਹੁੰਦਾ ਕਿੱਥੇ ਕੀ ਹੈ। ਹੁਣ ਜਿਹੜਾ ਬੰਦਾ ਖੁਆਬ ਵੇਖਦਾ ਹੋਵੇ, ਉਹਦਾ ਕੀ ਹੱਲ ਕੀਤਾ ਜਾ ਸਕਦਾ? ਮੇਰਾ ਖਿਆਲ ਹੈ ਟੋਟਲ ਵੋਟ ਗਿਣਦੇ ਨੇ ਵੀ ਟੋਟਲ ਵੋਟ 2.5 ਲੱਖ, ਉਹਦੇ ਚੋਂ ਕਿੰਨੀ ਕੁ ਉਹਨਾਂ ਨੂੰ ਮਿਲਣੀ ਹੈ ਪਤਾ ਨਹੀਂ, 2 ਲੱਖ ਮਿਲਣੀ।
ਕਿਵੇਂ ਵੇਖਦੇ ਹੋ? ਅਕਾਲੀ ਦਲ ਬਹੁਤ ਚੈਲੰਜ ਕਰ ਰਿਹਾ ਇਸ ਵੇਲੇ, ਪੰਥਕ ਜਮਾਤ ਹੈ।
ਮੇਰੇ ਮਿਸਿਸ ਨੇ ਰਾਏ ਔਜਲਾ।
ਅੱਛਾ, ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜੀ? ਬੜਾ ਚੈਲੰਜ ਕਰ ਰਹੇ ਹੋ, ਕਹਿੰਦੇ ਕਿ ਅਸੀਂ ਸੀਟਾਂ ਜਿੱਤਣੀਆਂ।
ਦੇਖੋ, ਅੱਜ ਤੁਸੀਂ ਆਜ਼ਾਦ ਉਮੀਦਵਾਰ ਨੂੰ ਪੁੱਛ ਲੋਗੇ, ਉਹਨੇ ਕਹਿਣਾ ਮੈਂ ਜਿੱਤ ਰਿਹਾ। ਅਕਾਲੀ ਦਲ ਮੇਰਾ ਖਿਆਲ ਹੈ ਜਿਸ ਤਰੀਕੇ ਦੇ ਨਾਲ ਡਿਕਲਾਈਨ ਹੋ ਰਿਹਾ, ਉਹਨੂੰ ਐਡੀ ਵੱਡੀ ਉਮੀਦ ਰੱਖਣੀ ਨਹੀਂ ਚਾਹੀਦੀ। ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਸਮਾਂ ਰਹਿੰਦੇ ਉਹਨਾਂ ਨੇ ਕੋਈ ਵੀ ਚੀਜ਼ ਐਡਰੈਸ ਨਹੀਂ ਕੀਤੀ ਸਹੀ ਤਰੀਕੇ ਨਾਲ। ਉਹੀ ਕਾਰਨ ਅੱਜ ਸਮੁੱਚੇ ਪੰਜਾਬ ਦੇ ਵਿੱਚ ਉਹਨਾਂ ਵਿਰੁੱਧ ਬਹੁਤ ਗੁੱਸਾ ਆ ਔਰ ਇਹੀ ਕਾਰਨ ਹੈ ਕਿ ਉਹਨਾਂ ਦੇ ਲੀਡਰ ਵੀ ਸਾਹਿਬਾਨ ਵੀ ਮਤਲਬ ਦੂਜੀਆਂ ਪਾਰਟੀਆਂ 'ਚ ਸ਼ਿਫਟ ਹੋ ਰਹੇ ਨੇ ਔਰ ਪਿੱਛੇ ਕੋਈ ਲੀਡਰਸ਼ਿਪ ਵੀ ਐਡੀ ਵੱਡੀ ਉਹਨਾਂ ਕੋਲ ਹੈ ਨਹੀਂ।
ਪਰ ਜਿਸ ਤਰੀਕੇ ਨਾਲ
ਪ੍ਰਚਾਰ ਲਈ ਨੈਸ਼ਨਲ ਲੀਡਰ ਕਿਹੜੇ ਕਿਹੜੇ ਆ ਰਹੇ ਜੀ?
ਦੇਖੋ, ਕਾਫੀ ਲੀਡਰ ਜਿਹੜੀ ਹੈ ਸਟਾਰ ਕੈਂਪੇਨ ਦੀ, ਮੇਰਾ ਖਿਆਲ ਤਾਂ 2-3 ਦਿਨ ਤੱਕ ਅਸੀਂ ਕਲੀਅਰ ਕਰ ਦਿਆਂਗੇ ਕੌਣ ਕੌਣ ਆਉਣਗੇ। ਨੌਜਵਾਨ ਲੀਡਰ ਵੀ ਆਉਣਗੇ ਔਰ ਜਿਹੜੇ ਵੱਡੇ ਸਿਆਸਤਦਾਨ ਨੇ ਉਹ ਵੀ ਆਉਣਗੇ। ਹਰ ਤਰ੍ਹਾਂ ਦਾ ਕਾਂਗਰਸ ਵਰਕਰ ਤੋਂ ਲੈ ਕੇ ਸੀਨੀਅਰ ਲੀਡਰ ਜਿਹੜਾ ਤੁਹਾਨੂੰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਦਿਸੇਗਾ।
ਤਰਨਜੀਤ ਸਿੰਘ ਸੰਧੂ ਦਾ ਅਮਰੀਕਾ ਮਾਡਲ ਹੈ, ਉਹਦੇ ਨਾਲ ਕਿਵੇਂ ਇੱਕ ਗੁਰਜੀਤ ਔਜਲਾ ਲੜ ਪਾਏਗਾ?
ਮੈਂ ਤਿੰਨੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ, ਪਰ ਮੈਂ ਇੱਕ ਮਿੰਟ।
ਹਾਂਜੀ, ਬੋਲੋ।
ਨਵਜੋਤ ਸਿੰਘ ਸਿੱਧੂ ਨਹੀਂ ਨਜ਼ਰ ਆਏ ਸਰ ਹਜੇ ਤੱਕ। ਤੁਸੀਂ ਕਿਹਾ ਸੀ ਇੱਕ ਦੋ ਦਿਨ ਵਿੱਚ ਆਉਣਗੇ, ਪਰ ਨਹੀਂ ਆਏ।
ਪਹਿਲਾਂ ਪਹਿਲਾਂ ਸਵਾਲ ਤੇ ਲੈ ਲਓ।
ਜੀ, ਜਿਹੜਾ
ਮੈਂ ਸ਼ੁਭ ਕਾਮਨਾਵਾਂ ਦਿੰਦਾ ਤਿੰਨਾਂ ਨੂੰ। ਅੰਮ੍ਰਿਤਸਰ ਦੀ ਗੰਭੀਰਤਾ ਨੂੰ ਸਮਝੋ, ਸੱਚੀ ਸੁੱਚੀ ਰਾਜਨੀਤੀ ਕਰੋ ਔਰ ਇਹ ਗੱਲ ਲੋਕਾਂ ਨੇ ਤੈਅ ਕਰਨੀ 1 ਤਰੀਕ ਨੂੰ। ਆਪਣਾ ਪ੍ਰਚਾਰ ਹਰ ਗੱਲ ਨੂੰ ਇਹ ਸ਼ਹਿਰ ਦੀ ਮਰਿਆਦਾ ਨੂੰ ਸਮਝਦੇ ਹੋਏ ਸੱਚ ਦੇ ਆਧਾਰ ਤੇ ਕਰੋ।
ਉਹ ਕਹਿੰਦੇ 300 ਰੁਪਏ ਮੈਂ ਗੋਭੀ ਵੇਚਦਾ ਵਾਂ।
ਕਿਉਂਕਿ ਜਦੋਂ ਇੱਕ ਬਹੁਤ ਵੱਡੇ ਲੀਡਰ ਸਾਹਿਬਾਨ ਝੂਠ ਮਾਰਦੇ ਆ ਤੇ ਗਲਤ ਗੱਲਾਂ ਕਰਦੇ ਆ, ਉਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਜਾਂਦਾ ਹੈ। ਸੋ ਗਲਤ ਗੱਲਾਂ ਸਿੱਧੂ ਸਾਹਿਬ, ਮੇਰਾ ਖਿਆਲ ਹੈ ਕਿ 2 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਹੋਣਗੇ।
ਤੁਹਾਡੀ ਤੁਸੀਂ ਕਿੰਨੀ ਕਹਿੰਦੇ ਵੀ ਪਿਛਲੀ ਵਾਰ ਤੁਸੀਂ 99,000 ਦੇ ਕੋਲ ਲੀਡ ਜਿੱਤੀ ਸੀ, ਇਸ ਵਾਰੀ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਖਿਆਲ ਹੈ ਉਹ ਵਧਾਉਣਗੇ ਹੀ ਲੋਕ, ਘਟਾਉਂਦੇ ਨਹੀਂ, ਵਧਾਉਣਗੇ।
ਕਹਿੰਦੇ ਨੇ 7 ਸਾਲ ਕੀ ਵਿਕਾਸ ਸਾਨੂੰ ਨਜ਼ਰ ਨਹੀਂ ਆਇਆ, ਔਜਲਾ ਸਾਹਿਬ ਪ੍ਰਚਾਰ ਹੈ ਜਿਹੜਾ ਦੇ ਰਹੇ ਨੇ, ਗਲਤ ਕਰ ਰਹੇ।
ਇਹ ਜਿਹੜਾ ਵਿਕਾਸ ਹੈ, ਉਹਨਾਂ ਨੂੰ 4 ਤਰੀਕ ਨੂੰ ਨਜ਼ਰ ਆਏਗਾ। ਐਡਵਾਂਸ ਤੇ ਹੁਣ ਇੰਨਾ ਨਹੀਂ ਵਿਖਾਇਆ ਜਾ ਸਕਦਾ। ਇਹ ਤਾਂ ਮੈਂ ਕਹਿ ਰਿਹਾ ਕਿ ਜਿਹੜੀ ਚੀਜ਼ ਕਿਸੇ ਨੂੰ ਸਮਝ ਹੀ ਨਹੀਂ ਹੈਗੀ, ਉਹਦਾ ਕੀ ਕਰਾਂ? ਉਹਨਾਂ ਨੇ ਜਿਹੜੀ ਆਪਣੀ ਰਾਜਨੀਤੀ ਹੈ, ਉਹ ਇੱਕ ਬਹੁਤ ਵੱਡੇ ਅਹੁਦੇ ਤੋਂ ਆ ਕੇ ਹੇਠਾਂ ਸ਼ੁਰੂ ਕੀਤੀ ਹੈ। ਉਹਨਾਂ ਨੂੰ ਕਿਸੇ ਦੀ ਮੁਸ਼ਕਲਾਤ ਦਾ ਪਤਾ ਨਹੀਂ ਹੈਗਾ, ਉਹਦਾ ਤਾਂ ਕੋਈ ਹੱਲ ਨਹੀਂ।
ਪਰ ਅਮਰੀਕਾ ਨੇ ਸਰ, ਉਹ ਭੌਂ ਭੌਂ ਕੇ ਤੁਹਾਡੇ ਘਰ ਦੇ ਬਾਹਰ ਜਾਂਦੇ ਨੇ ਨਾਲਾ ਵੇਖਣ ਵਾਸਤੇ, ਉਹਦੇ ਬਾਰੇ ਕੀ ਕਹਿਣਾ?
ਮੈਂ ਨਾ ਜੀ ਆਇਆਂ ਨੂੰ।
ਲੋਕਾਂ ਨੇ ਉਹਨਾਂ ਨੂੰ ਘੇਰਿਆ, ਲੋਕਾਂ ਨੇ ਉਹਨਾਂ ਨੂੰ ਘੇਰਿਆ ਕਮੈਂਟਾਂ ਵਿੱਚ ਕਿ ਤੁਹਾਡੀ ਸਰਕਾਰ
ਕਹਿੰਦੇ ਜੀ ਔਜਲਾ ਆਪਣੇ ਘਰ ਦੇ ਬਾਹਰ ਦੇ ਨਾਲਾ ਬੰਦ ਕਰਾ ਸਕੇ, ਹੋਰ ਕੀ
ਮੇਰੀ ਇੱਕ ਹੀ ਬੇਨਤੀ ਹੈ, ਇਹ ਨਾਲਾ ਤੇ ਬੰਦ ਹੋ ਜਾਣਾ। 4/2/2024 ਦਾ ਇੱਥੋਂ ਪ੍ਰੋਜੈਕਟ ਬਣ ਕੇ ਡੀਸੀ ਸਾਹਿਬ ਤੋਂ ਗਿਆ। ਪਰ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ, ਇਹ ਨਾਲੇ ਤੇ ਬੰਦ ਹੋ ਜਾਣੇ ਆ, ਆਪਣੇ ਅੰਦਰ ਵਾਲੇ ਗੰਦੇ ਨਾਲੇ ਕਿੱਦਾਂ ਬੰਦ ਕਰਨੇ, ਉਹਦਾ ਸੋਚੋ। ਉਹਦਾ ਪ੍ਰਬੰਧ 1 ਤਰੀਕ ਨੂੰ ਲੋਕਾਂ ਨੇ ਤੁਹਾਡਾ ਕਰਨਾ। ਆਪਣੇ ਅੰਦਰ ਜਿਹੜੇ ਵਗਦੇ ਗੰਦੇ ਨਾਲੇ ਆ, ਚਾਹੇ ਉਹ 'ਚ ਲਾਅ ਐਂਡ ਆਰਡਰ ਹੈ, ਚਾਹੇ ਡਰੱਗ ਦੀ ਸਮੱਸਿਆ ਹੈ, ਚਾਹੇ ਉਹ 'ਚ ਭ੍ਰਿਸ਼ਟਾਚਾਰ ਹੈ, ਚਾਹੇ ਉਹਦੇ 'ਚ ਮਤਲਬ ਝੂਠ ਮਾਰਨ ਦੀ ਪ੍ਰਕਿਰਿਆ ਹੈ, ਚਾਹੇ ਪੰਜਾਬ ਨੂੰ ਲੁੱਟਣ ਦੀ ਪ੍ਰਕਿਰਿਆ ਹੈ, ਇਹ ਜਿਹੜੇ ਅੰਦਰ ਗੰਦੇ ਵਾਲੇ ਨਾਲੇ ਵਗਦੇ ਆ ਨਾ, ਉਹਨਾਂ ਬਾਰੇ ਸੋਚਣ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ
ਜੀ ਜੀ ਜੀ
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਦੋਨੋਂ ਜਿਹੜੇ ਉਮੀਦਵਾਰ ਨੇ, ਇੱਕ ਮੌਜੂਦਾ ਮੰਤਰੀ ਨੇ, ਇੱਕ ਸਾਬਕਾ ਮੰਤਰੀ ਨੇ, ਉਹ ਦਿਲ ਤੇ ਹੱਥ ਰੱਖ ਕੇ ਸਾਰੇ ਮੀਡੀਆ ਸਾਹਮਣੇ, ਕਿਉਂਕਿ ਵਿਧਾਨ ਸਭਾ ਚੁਣ ਕੇ ਭੇਜਿਆ, ਇੱਕ ਸਾਹਿਬ 2 2 10 ਸਾਲ ਰਹੇ ਨੇ, ਇੱਕ 2 ਸਾਲ ਹੋ ਗਏ, ਕੋਈ ਇੱਕ ਦੋ ਵੀਡੀਓ ਲੋਕਾਂ ਦੇ ਅੱਗੇ ਰੱਖ ਦੇਣ ਜਿਹੜੀਆਂ ਵਿਧਾਨ ਸਭਾ 'ਚ ਉਹਨਾਂ ਨੇ ਅੰਮ੍ਰਿਤਸਰ ਦੀ ਕੋਈ ਮੁਸ਼ਕਲਾਤ ਰੱਖੀ ਹੋਵੇ। ਮੇਰਾ ਇੱਕ ਹੀ ਚੈਲੰਜ ਹੈ ਉਹਨਾਂ ਨੂੰ ਕਿ ਸੁੱਚੇ ਮੂੰਹ ਗਏ, ਸੁੱਚੇ ਮੂੰਹ ਆ ਗਏ, ਭ੍ਰਿਸ਼ਟਾਚਾਰ ਕਰ ਲਿਆ, ਗੁੰਡਾਗਰਦੀ ਕਰ ਲਈ, ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਇਹਦੇ ਨਾਲ ਲੋਕਾਂ ਦੇ ਮਸਲੇ ਨਹੀਂ ਹੱਲ ਹੋਣੇ। ਜਿਹੜੀ ਪੰਚਾਇਤ 'ਚ ਤੁਹਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ 'ਚ, ਮੇਰਾ ਚੈਲੰਜ ਹੈ ਇਹਨਾਂ ਲੋਕਾਂ ਨੂੰ ਕਿ ਇੱਕ ਦੋ ਵੀਡੀਓ ਪਾ ਦਿਓ ਤੇ ਨਾਲ ਜਿਹੜੇ ਸਾਬਕਾ ਮੰਤਰੀ ਨੇ, ਉਹ ਪੰਜਾਬ ਅੰਮ੍ਰਿਤਸਰ ਤੋਂ ਮਾਫੀ ਮੰਗਣ। ਸੈਂਟਰ ਯੂਨੀਵਰਸਿਟੀ ਔਰ ਏਮਜ਼ ਜਿਹੜਾ ਵਾ ਔਰ ਵਰਲਡ ਕਲਾਸ ਯੂਨੀਵਰਸਿਟੀ ਅੰਮ੍ਰਿਤਸਰ ਦੇ ਪ੍ਰੋਜੈਕਟ ਜਿਹੜੇ ਡਾਕਟਰ ਮਨਮੋਹਨ ਸਿੰਘ ਨੇ ਦਿੱਤੇ ਸੀ, ਅੰਮ੍ਰਿਤਸਰ ਚੋਂ ਬਾਹਰ ਇਹਨਾਂ ਨੇ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ, ਇਹਨਾਂ ਨੇ ਭ੍ਰਿਸ਼ਟਾਚਾਰ ਕਰਨ ਵਾਸਤੇ, ਇਹਨਾਂ ਨੇ ਗੁੰਡਾਗਰਦੀ ਦਾ ਲਾਇਸੈਂਸ ਅਕਾਲੀ ਬੀਜੇਪੀ ਸਰਕਾਰ ਤੋਂ ਲਿਆ ਤੇ ਸਾਨੂੰ 10,000 ਕਰੋੜ ਦਾ ਅੰਮ੍ਰਿਤਸਰ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ। ਇਹਨਾਂ ਕੋਲ ਦੋਵਾਂ ਸਵਾਲਾਂ ਦੇ ਜਵਾਬ ਲਿਓ, ਬਾਕੀ ਗੱਲ ਅੱਗੇ।
ਲੱਖਾਂ ਲੋਕ ਕੂੜੇ ਦਾ ਡੰਪ ਝੱਲ ਰਹੇ ਆ, ਕੂੜੇ ਦਾ ਡੰਪ ਝੱਲ ਰਹੇ ਆ।
ਜਿਹੜਾ ਕੂੜੇ ਦਾ, ਲੋਕ ਕਹਿੰਦੇ ਨੇ ਪ੍ਰੋਜੈਕਟ ਆਇਆ ਵੱਡਾ, ਪਰ ਪ੍ਰੋਜੈਕਟ ਨੂੰ
ਲੱਖਾਂ ਲੋਕ ਝੱਲ ਰਹੇ
10 ਸਾਲ, 10 ਸਾਲ, 10 ਸਾਲ ਲੋਕਲ ਬਾਡੀ ਮਿਨਿਸਟਰ ਕੌਣ ਰਿਹਾ ਹੈ? ਉਹਨੂੰ ਪੁੱਛੋ ਗੰਦੇ ਨਾਲੇ ਕਿਉਂ ਨਹੀਂ ਬੰਦ ਹੋਏ। ਇਹ ਸਟੇਟ ਸਬਜੈਕਟ ਨੇ, ਇਹ ਲੋਕਲ ਬਾਡੀ ਦੇ ਸਬਜੈਕਟ ਨੇ, ਲੋਕਾਂ ਨੂੰ ਪਤਾ ਲੱਗ ਗਿਆ ਇਹ ਲੋਕਲ ਬਾਡੀ ਦੇ ਸਬਜੈਕਟ ਨੇ। ਤੁਸੀਂ ਗੰਦੇ ਨਾਲੇ ਤੇ ਡੰਪ ਕਿਉਂ ਨਹੀਂ ਬੰਦ ਕੀਤੇ? ਕੀ ਕੋਈ ਪ੍ਰੋਜੈਕਟ ਬਣਾ ਕੇ ਭੇਜਿਆ ਜੇ ਕੋਈ 1000 2000 ਕਰੋੜ ਦਾ ਜਿਹੜਾ ਤੁਹਾਨੂੰ ਪੈਸੇ ਨਹੀਂ ਮਿਲੇ? ਮੇਰਾ ਕੰਮ ਹੈ, ਜਿੱਦਾਂ ਰੀਕੋ ਬ੍ਰਿਜ ਸੀ, ਉਹ ਕਾਰਪੋਰੇਸ਼ਨ ਨੇ ਪੈਸੇ ਦੇਣੇ ਸੀ ਤੇ ਕਾਰਪੋਰੇਸ਼ਨ ਨੇ ਮੈਨੂੰ ਲਿਖ ਕੇ ਭੇਜਿਆ ਕਿ ਸਾਡੇ ਕੋਲ ਪੈਸੇ ਹੈ ਨਹੀਂ, ਪ੍ਰੋਜੈਕਟ ਬਣ ਗਿਆ, ਐਮਪੀ ਸਾਹਿਬ ਪੈਸੇ ਅਰੇਂਜ ਕਰਕੇ ਦਿਓ। ਮੈਂ 60 ਕਰੋੜ ਰੁਪਈਆ ਇੱਕ ਮਹੀਨੇ 'ਚ ਅਰੇਂਜ ਕਰਕੇ ਦਿੱਤਾ। ਇਹ ਜਦੋਂ ਮੇਰੇ ਕੋਲ ਆਉਂਦੇ ਇਹਨਾਂ ਦੇ ਪ੍ਰੋਜੈਕਟ।
ਤੁਸੀਂ ਪਹਿਲਾਂ ਦੱਸੋ, ਤੁਹਾਨੂੰ ਕੀ ਲੱਗਦਾ?
ਧਾਲੀਵਾਲ ਸਾਹਿਬ, ਤੁਹਾਡੇ ਕੋਲੋਂ ਜ਼ਿਆਦਾ ਪਤਾ ਲੱਗ ਸਕਦਾ ਜੀ, ਅਸੀਂ ਤੇ ਉੱਤੋਂ ਹੀ ਆਈਡੀਆ ਲਾਵਾਂਗੇ ਜੀ।
2.5 ਲੱਖ ਦੀ ਲੀਡ, 2.5 ਲੱਖ ਦੀ ਲੀਡ ਅੰਮ੍ਰਿਤਸਰ 'ਚ, ਆਮ ਆਦਮੀ ਪਾਰਟੀ।
ਕੇਜਰੀਵਾਲ।
16 ਤਰੀਕ ਨੂੰ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੋਨੋਂ ਰੋਡ ਸ਼ੋਅ ਕਰਨਗੇ। ਉਹ ਤੋਂ ਬਾਅਦ ਫਿਰ ਮਾਨ ਸਾਹਿਬ ਰੋਡ ਸ਼ੋਅ ਕਰਨਗੇ। 16 ਨੂੰ ਅਰਵਿੰਦ ਜੀ ਦਰਬਾਰ ਸਾਹਿਬ ਮੱਥਾ ਵੀ ਟੇਕਣਗੇ ਤੇ ਸਾਡਾ ਰੋਡ ਸ਼ੋਅ ਵੀ ਕਰਨਗੇ। ਉਹ ਤੋਂ ਬਾਅਦ ਸਮਝ ਲਓ ਕਿ ਇੱਕ ਤਰਫਾ ਗੇਮ ਹੋ ਜੂਗੀ ਅੰਮ੍ਰਿਤਸਰ ਦੀ।
ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਦਾ ਮੁਕਾਬਲਾ ਕਿੰਨਾ ਕੁ ਬਲ ਮਿਲੇਗਾ ਪਾਰਟੀ ਨੂੰ ਜੀ, ਕੇਜਰੀਵਾਲ ਦੇ ਬਾਹਰ ਆਉਣ ਨਾਲ?
ਜੋਸ਼ੀ ਤੇ ਔਜਲਾ ਤੁਸੀਂ ਗਿਣਦੇ ਨਹੀਂ?
ਮੈਂ ਤਾਂ ਤੁਹਾਨੂੰ ਇਹ ਕਿਹਾ ਕਿ ਬੀਜੇਪੀ ਨੇ ਜਿਹੜਾ ਆਖਰੀ ਗੇੜ ਰੱਖਿਆ ਪੰਜਾਬ ਦਾ, ਉਹ ਇੱਕ ਸਾਜ਼ਿਸ਼ ਦੇ ਤਹਿਤ ਰੱਖਿਆ ਕਿ ਮੁੜ ਕੇ ਸਾਰੇ ਇੰਡੀਆ ਦੇ ਘੜੰਮ ਚੌਧਰੀ ਜਿਹੜੇ ਆ, ਉਹ ਇੱਥੇ ਆ ਕੇ ਆਖਰੀ ਹਫਤੇ ਪ੍ਰਚਾਰ ਕਰਨਗੇ। ਇਸ ਕਰਕੇ ਜਦੋਂ ਆਖਰੀ ਹਫਤਾ ਆਊਗਾ, ਸਾਡੀ ਜਿਹੜੀ ਟੱਕਰ ਹੈ, ਸਾਡੀ ਜਿਹੜੀ ਮਾੜੀ ਪੱਲੀ, ਸਾਡਾ ਵਿਰੋਧੀ ਜੇ ਕੋਈ ਰਹੂਗਾ ਤਾਂ ਉਹ ਬੀਜੇਪੀ ਰਹੂਗੀ। ਨਾ ਤੇ ਅੱਜ ਹੀ ਤੇ ਨਾ ਕੱਲ੍ਹ ਹੀ ਗੁਰਜੀਤ ਔਜਲਾ ਤੇ ਜੋਸ਼ੀ ਨਾਲ ਕੋਈ ਸਾਡਾ ਮੁਕਾਬਲਾ।
ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਦੇ ਨਾਲ ਹੁਣ ਪਾਰਟੀ ਨੂੰ ਮਜ਼ਬੂਤੀ ਮਿਲੇਗੀ?
ਜਦੋਂ ਅਸੀਂ ਕੇਜਰੀਵਾਲ ਸਾਹਿਬ ਅੰਦਰ ਸੀਗੇ, ਅਸੀਂ ਕੈਲਕੂਲੇਟ ਕਰਦੇ ਸੀ ਕਿ ਅਸੀਂ 1.5 ਲੱਖ ਨਾਲ ਜਿੱਤਾਂਗੇ। ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਨਾਲ ਸਾਡੀ ਲੀਡ 2.5 ਲੱਖ ਹੋਊਗੀ।
ਧੰਨਵਾਦ ਜੀ, ਧੰਨਵਾਦ।
ਪਿੱਛੇ ਕਰੋ, ਪਿੱਛੇ ਕਰੋ, ਪਿੱਛੇ ਕਰੋ।
ਰੌਲਾ ਬੰਦ ਕਰੋ।
ਸਾਹਿਬ, ਅੱਜ ਕਾਗਜ਼ ਭਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇਹ ਸਮਰੱਥਾ ਦਿੱਤੀ ਕਿ ਮੈਂ ਇਸ ਜਗ੍ਹਾ ਤੇ ਪਹੁੰਚਿਆ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜੀ ਦਾ ਸ਼ੁਕਰਾਨਾ ਕਰਨ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ, ਮੇਰੇ ਤੇ ਵਿਸ਼ਵਾਸ ਕੀਤਾ, ਆਪਣੇ ਸਾਥੀਆਂ ਦਾ, ਮਜੀਠੀਆ ਸਾਹਿਬ ਆ, ਲੋਪੋਕੇ ਸਾਹਿਬ ਆ, ਬਾਕੀ ਹਲਕਾ ਇੰਚਾਰਜ ਜਿੰਨੇ ਵੀ ਸਾਰੇ ਜ਼ਿਲ੍ਹਾ ਪ੍ਰਧਾਨ ਜੀ ਆ, ਸਾਰਿਆਂ ਦਾ। ਤੇ ਸਭ ਤੋਂ ਵੱਧ ਬਹੁਤ ਵੱਡੀ ਗਿਣਤੀ 'ਚ ਅੱਜ ਅਸੀਂ ਪਹਿਲਾਂ ਓਟ ਆਸਰਾ ਲਿਆ ਸੀ ਗੁਰੂ ਮਹਾਰਾਜ ਦਾ, ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਹਿਲਾਂ ਪਾਠ ਕਰਕੇ, ਕੀਰਤਨ ਕਰਕੇ, ਗੁਰੂ ਮਹਾਰਾਜ ਦਾ, ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਚੱਲੇ ਤੇ ਅੱਜ ਇੱਥੇ ਨੋਮੀਨੇਸ਼ਨ ਫਾਈਲ ਕੀਤੇ ਆ। ਕੋਟਨ ਕੋਟ ਧੰਨਵਾਦ ਹੈ ਗੁਰੂ ਰਾਮਦਾਸ ਜੀ ਦਾ। ਪਵਿੱਤਰ ਦੁਰਗਿਆਣਾ ਤੀਰਥ ਹੈ ਇੱਥੇ ਬਾਂਕੇ ਬਿਹਾਰੀ ਜੀ ਦਾ, ਭਗਵਾਨ ਵਾਲਮੀਕੀ ਤੀਰਥ ਹੈ ਇੱਥੇ ਭਗਵਾਨ ਵਾਲਮੀਕੀ ਜੀ ਦਾ, ਸਾਰੇ ਹੀ ਦੇਵੀ ਦੇਵਤਿਆਂ ਦਾ, ਗੁਰੂਆਂ ਮਹਾਂਪੁਰਸ਼ਾਂ ਦਾ ਪਵਿੱਤਰ ਧਰਤੀ ਹੈ ਇਹ। ਦੁਨੀਆ ਭਰ ਦੇ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਆ। ਕਿੱਡੇ ਭਾਗਾਂ ਵਾਲੇ ਆ। ਮੈਂ ਨਾ ਜਿੰਨਾ ਰੋਮ ਰੋਮ ਜਿਹੜਾ ਨਾ ਮੇਰਾ ਉਹ ਰਿਣੀ ਆ ਇਸ ਗੁਰੂ ਨਗਰੀ ਦਾ, ਗੁਰੂ ਸਾਹਿਬ ਦਾ, ਪਰਮਾਤਮਾ ਦਾ, ਕਿ ਮੈਨੂੰ ਐਮਐਲਏ ਬਣਨ ਦਾ ਮੌਕਾ ਇੱਥੋਂ ਮਿਲਿਆ ਇਸ ਗੁਰੂ ਨਗਰੀ ਚੋਂ, ਮੈਨੂੰ ਮੰਤਰੀ ਬਣਨ ਦਾ ਮੌਕਾ ਮਿਲਿਆ ਇੱਥੋਂ, ਫਿਰ ਅੱਜ ਪਾਰਲੀਮੈਂਟ ਦੇ ਵਿੱਚ ਜਾਣ ਵਾਸਤੇ ਮੈਂ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਨੋਮੀਨੇਸ਼ਨ ਫਾਈਲ ਕਰਨ ਆਇਆ। ਮੈਂ ਤਾਂ ਹੀ ਉਹਨਾਂ ਵੀ ਦੁਨੀਆ ਭਰ ਦੇ ਲੋਕ ਇਸ ਗੁਰੂ ਨਗਰੀ 'ਚ ਨਤਮਸਤਕ ਹੋਣ ਆਉਂਦੇ ਆ, ਆਪਣੇ ਵੱਡੇ ਭਾਗ ਸਮਝਦੇ ਆ ਜਦੋਂ ਇੱਥੇ ਦੁਨੀਆ ਦੇ ਕਿਸੇ ਕੋਨੇ 'ਚੋਂ ਵੀ ਆ ਕੇ ਸੀਸ ਨਵਾਉਂਦੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ। ਤੇ ਅਸੀਂ ਕਿੱਡੇ ਭਾਗਾਂ ਵਾਲੇ ਆ, ਐਮਐਲਏ, ਮੰਤਰੀ, ਅੱਜ ਮੈਂਬਰ ਪਾਰਲੀਮੈਂਟ ਵਾਸਤੇ। ਤੇ ਇਹੋ ਹੀ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਆਸ਼ੀਰਵਾਦ ਕਰਦਾ ਵੀ ਸੱਚੇ ਦਿਲੋਂ ਪਹਿਲਾਂ ਸੇਵਾ ਕੀਤੀ ਸੀ ਤੇ ਸੱਚੇ ਦਿਲੋਂ ਹੀ ਅੱਜ ਕਾਗਜ਼ ਭਰਨ ਆਏ ਆ। ਆਸ਼ੀਰਵਾਦ ਦਿਓ ਇਸ ਗੁਰੂ ਨਗਰੀ ਦਾ। ਜਿੰਨਾ ਮੇਰੇ ਤੇ ਰਿਣ ਆ ਮੈਂ ਉਹ ਲਾਹ ਨਹੀਂ ਸਕਦਾ, ਮੈਂ ਮਿਹਨਤ ਕਰਕੇ, ਇਮਾਨਦਾਰੀ ਨਾਲ ਇਸ ਗੁਰੂ ਨਗਰੀ ਦੀ ਸੇਵਾ ਕਰਕੇ ਜਿੰਨਾ ਕੁ ਹੌਲਾ ਕਰ ਸਕਾਂ ਉਹ ਮੈਂ ਕਰਾਂ। ਮੇਰੇ ਤੇ ਬਹੁਤ ਵੱਡਾ ਰਿਣ ਆ ਇੱਥੋਂ ਦੇ ਲੋਕਾਂ ਦਾ, ਗੁਰੂ ਸਾਹਿਬ ਦਾ ਤੇ ਗੁਰੂ ਨਗਰੀ ਦਾ।
ਇਲੈਕਸ਼ਨ ਤੱਕ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ।
ਇਹ ਦੇਖੋ, ਕੋਰਟ ਮੈਟਰ ਆ, ਕੋਰਟ ਮੈਟਰ ਆ, ਜੋ ਕੋਰਟ ਨੇ ਠੀਕ ਸਮਝਿਆ ਉਹ ਫੈਸਲਾ ਕੀਤਾ। ਮੈਂ ਇਹਦੇ ਤੇ ਕੋਈ ਕਿੰਤੂ ਪਰੰਤੂ ਕਰ ਨਹੀਂ ਸਕਦਾ। ਮੈਂ ਗੁਰੂ ਨਗਰੀ ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਪਾਰਟੀਆਂ ਦੇ ਨਾਲ ਕੈਂਡੀਡੇਟ ਵੀ ਵੇਖਿਆ ਕਰੋ। ਦੋ ਵੇਵ ਜਿਹੜੀਆਂ ਆਈਆਂ, ਜਿਨ੍ਹਾਂ 'ਚ ਤੁਹਾਨੂੰ ਠੱਗਿਆ ਗਿਆ ਝੂਠ ਬੋਲ ਕੇ, ਫਰੇਬ ਕਰਕੇ, ਤੇ ਦੋਵਾਂ ਸਰਕਾਰਾਂ ਦੇ ਵਿੱਚ ਜੋ ਹਾਲ ਹੋਇਆ ਵਾ, ਅਸੀਂ ਕਿਸ ਲੈਵਲ ਤੇ ਇਸ ਗੁਰੂ ਨਗਰੀ ਨੂੰ ਲਿਆਏ ਸੀ, ਯੂਰਪ ਬਣਾਤਾ ਸੀ, ਫੇਰ ਕੂੜੇ ਦੇ ਢੇਰ ਆ, ਫੇਰ ਬੁਰਾ ਹਾਲ ਆ, ਗੰਦੇ ਪਾਣੀ, ਸੀਵਰੇਜ ਬਾਹਰ, ਕੋਈ ਬੱਤੀ ਨਹੀਂ ਜਗਦੀ, ਕ੍ਰਾਈਮ ਇੰਨਾ, ਨਸ਼ਾ ਇੰਨਾ, ਮਤਲਬ ਅਰਾਜਕਤਾ ਵਾ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਇਸੇ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਮੈਂ ਪਹਿਲਾਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਬੇਨਤੀ ਕਰਦਾ ਤੇ ਨਾਲ ਹੀ ਮੈਂ ਕਹਿੰਦਾ ਗੁਰੂ ਮਹਾਰਾਜ ਵਸੋ ਲੋਕਾਂ 'ਚ। ਅਸੀਂ ਬੜੀ ਸੱਚ ਦੇ ਨਾਲ ਸੇਵਾ ਕੀਤੀ ਆ ਤੇ ਕਰਨੀ ਚਾਹੁੰਦੇ ਆ, ਤੇ ਸਾਨੂੰ ਆਸ਼ੀਰਵਾਦ ਦਿਓ, ਫਤਵਾ ਦਿਓ, ਜਿੱਤ ਦਿਓ ਕਿ ਅਸੀਂ ਇਸ ਗੁਰੂ ਨਗਰੀ ਦੇ, ਕਿਉਂ ਮੈਂ ਤੇ ਮੇਰਾ ਤੇ ਮੈਂ ਪਹਿਲਾਂ ਵੀ ਕਹਿ ਚੁੱਕਿਆ, ਇਹ ਜ਼ਿੰਦਗੀ ਜਿਹੜੀ ਆ ਨਾ, ਇਹ ਸਮਰਪਿਤ ਆ ਲੋਕਾਂ ਨੂੰ, ਗੁਰੂ ਨਗਰੀ ਨੂੰ। ਜਦੋਂ ਇਸ ਦੁਨੀਆ ਤੋਂ ਜਾਵਾਂ, ਇੰਨੀਆਂ ਕੁ ਚੰਗੀਆਂ ਯਾਦਾਂ ਛੱਡ ਕੇ ਜਾਵਾਂ ਤੇ ਪੀੜ੍ਹੀਆਂ ਯਾਦ ਰੱਖਣ, ਹੋਰ ਕੋਈ ਏਜੰਡਾ ਨਹੀਂ, ਕੁਛ ਨਾਲ ਨਹੀਂ ਜਾਣਾ, ਨਾ ਪ੍ਰਾਪਰਟੀਆਂ, ਨਾ ਬਿਲਡਿੰਗਾਂ, ਨਾ ਪੈਸਾ, ਸਭ ਇੱਥੇ ਰਹਿ ਜਾਣਾ। ਚੰਗੀਆਂ ਯਾਦਾਂ ਜਿਹੜੀਆਂ ਹਮੇਸ਼ਾ ਰਹਿੰਦੀਆਂ, ਬੰਦੇ ਦੇ ਜਾਣ ਤੋਂ ਬਾਅਦ ਵੀ ਰਹਿੰਦੀਆਂ, ਇਹੋ ਹੀ ਬਣਾਉਣਾ ਚਾਹੁੰਦੇ ਆ, ਬਣਾਈਆਂ ਵੀ ਆ, ਬਣਾਵਾਂਗੇ ਵੀ।